ਫਤਿਹ। ਆਪਣੇ ਆਗੂ ਲਗਾਤਾਰ ਪਟਿਆਲਾ, ਸੰਗਰੂਰ ਤੇ ਮਾਨਸਾ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹਦੇ ਵਿੱਚ ਬਾਰਾਂ ਬੀਬੀਆਂ ਵੀ ਨੇ ਸਾਡੀਆਂ, ਬਾਰਾਂ ਭੈਣਾਂ ਨੇ ਜਿਹੜੀਆਂ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਆ। ਉਹਨਾਂ ਦੇ ਨਾਲ ਪਰਸੋਂ ਅਸੀਂ ਮੁਲਾਕਾਤ ਕਰਕੇ ਆਏ ਹਾਂ। ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ, ਕੋਈ ਗਮ ਗਿਲਾ ਸ਼ਿਕਵਾ ਦੁੱਖ ਕਿਸੇ ਤਰੀਕੇ ਦਾ ਉੱਥੇ ਨਹੀਂ ਸਾਨੂੰ ਨਜ਼ਰ ਆਇਆ। ਭੈਣਾਂ ਨਾਲ ਗੱਲਬਾਤ ਹੋਈ ਆ ਕਿ ਤੁਹਾਡੀ ਰਿਹਾਈ ਦਾ ਪ੍ਰਬੰਧ ਕਰਦੇ ਆ, ਤੁਹਾਨੂੰ ਘਰਾਂ ਨੂੰ ਭੇਜਦੇ ਆ। ਬੜੇ ਜਜ਼ਬੇ ਦੇ ਨਾਲ ਇਹ ਜਵਾਬ ਦਿੱਤਾ ਕਿ ਸਾਡੀ ਰਿਹਾਈ ਦਾ ਪ੍ਰਬੰਧ ਨਾ ਕਰਿਓ, ਜਿਸ ਦਿਨ ਇਹ ਜਾਣਗੇ ਭਾਵੇਂ ਇੱਕ ਸਾਲ ਨੂੰ ਜਾਣ, ਉਸ ਦਿਨ ਹੀ ਚੱਲਾਂਗੇ।
ਬੋਲੇ ਸੋ ਨਿਹਾਲ।
ਸਰਕਾਰਾਂ ਦੇ ਵਹਿਮ ਹੁੰਦੇ ਆ, ਸਰਕਾਰਾਂ ਦੇ ਅੰਦਰ ਕਈ ਵਾਰੀ ਕਿਸੇ ਨੂੰ ਨਾਪਣ ਤੇ ਮਾਪਣ ਦੀ ਸ਼ਕਤੀ ਘਟ ਜਾਂਦੀ ਆ। ਸਰਕਾਰ ਨੂੰ ਇਦਾਂ ਬਹੁਤ ਵੱਡਾ ਮਹਿਸੂਸ ਹੋਇਆ ਸੀ ਕਿ ਉੱਨੀ ਤਰੀਕ ਨੂੰ ਜਿਹੜਾ ਅਸੀਂ ਕੰਮ ਕਰ ਲਿਆ, ਉਹਦੇ ਨਾਲ ਅਸੀਂ ਕਿਸਾਨੀ ਲਹਿਰ ਕੁਚਲ ਦਿੱਤੀ। ਜਿੰਨਾ ਕਿਸੇ ਚੀਜ਼ ਨੂੰ ਸਪਰਿੰਗ ਦਾ ਇੱਕ ਨਿਯਮ ਆ ਸਪਰਿੰਗ ਦਾ, ਕਿ ਸਪਰਿੰਗ ਨੂੰ ਜਿੰਨਾ ਜ਼ਿਆਦਾ ਦੱਬ ਕੇ ਛੱਡੋਗੇ ਉਨਾ ਹੀ ਉੱਭਰ ਕੇ ਮੂੰਹ ਤੇ ਵੱਜੂਗਾ ਪਿੱਛੇ। ਜਿੰਨਾ ਦਬਾਅ ਵਧਿਆ ਉਸ ਦਬਾਅ ਦੇ ਵਿੱਚੋਂ ਕੋਈ ਨਵੀਂ ਉਤਪੰਨਤਾ ਹੋਈ ਆ। ਕਿਸੇ ਬੀ ਨੂੰ ਦੱਬੂ ਦੇ ਦਈਏ, ਕਿਸੇ ਬੀ ਨੂੰ ਦੱਬ ਦੇ ਦਈਏ। ਜਦੋਂ ਅਸੀਂ ਪਨੀਰੀ ਬੀਜਣੀ ਹੁੰਦੀ ਆ, ਬੀ ਨੂੰ ਦੱਬ ਦਿੰਦੇ ਆ ਤੇ ਦੱਬ ਦੇ ਵਿੱਚੋਂ ਫਿਰ ਇੱਕ ਦਾਣੇ ਦੇ ਵਿੱਚੋਂ ਬਾਰਾਂ ਬਾਰਾਂ ਤੇਰਾਂ ਤੇਰਾਂ ਫੁਟਾਰੇ। ਸਰਕਾਰ ਨੇ ਦੱਬਿਆ, ਪੁੰਗਰੇ ਆ ਉਹਦੇ ਚੋਂ, ਅਜੇ ਆਉਣ ਵਾਲੇ ਸਮੇਂ 'ਚ ਹੋਰ ਪੰਗਾਰਾ ਪਊਗਾ। ਅੱਜ ਦੀ ਖਬਰ ਦੇ ਅਨੁਸਾਰ ਇੱਕ ਸੌ ਪੰਦਰਾਂ ਕਿਸਾਨ ਇੱਕ ਜੇਲ੍ਹ ਚੋਂ ਤੇ ਸਾਢੇ ਚਾਰ ਸੌ ਇੱਕ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤੇ ਗਏ।
ਬੋਲੇ ਸੋ ਨਿਹਾਲ।
ਸਰਕਾਰ ਦੇ ਅੰਕੜਿਆਂ ਦੇ ਮੁਤਾਬਕ ਕਿ ਸਾਡੇ ਕੋਲ ਕੇਵਲ ਤਿੰਨ ਸੌ ਤੇ ਬਾਰਾਂ ਕਿਸਾਨ ਹੀ ਨੇ ਜਿਹੜੇ ਅਸੀਂ ਫੜੇ ਨੇ। ਆ ਬਾਕੀ ਕਿੱਥੋਂ ਨਿਕਲ ਆਏ ਆ? ਅਸੀਂ ਉਸ ਦਿਨ ਦੇ ਕਹਿੰਦੇ ਆ ਕਿ ਸਾਡੇ ਸੱਤ ਸੌ ਤੇ ਛਿਆਲੀ ਕਿਸਾਨ ਜਿਹੜੇ ਆ ਉਹ ਪੰਜਾਬ ਦੀਆਂ ਜੇਲ੍ਹਾਂ 'ਚ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ, ਸਾਨੂੰ ਡਾਟਾ ਦਿੱਤਾ ਜਾਵੇ।